ਹਾਂਜੀ, ਹੁਣ ਤੱਕ ਦੀਆਂ ਤਿੰਨ ਬਹੁਤ ਵੱਡੀਆਂ ਖਬਰਾਂ ਆ ਰਹੀਆਂ ਸਾਹਮਣੇ। ਸੀਐਮ ਭਗਵੰਤ ਮਾਨ ਦਾ ਇੱਕ ਪਾਸੇ ਐਕਸ਼ਨ ਹੋ ਜਾਂਦਾ ਡੀਆਈਜੀ ਭੁੱਲਰ ਤੇ, ਤੇ ਕਈ ਸਵਾਲ ਖੜੇ ਹੋ ਜਾਂਦੇ ਆ ਇਸ ਗੱਲਾਂ ਨੂੰ ਲੈ ਕੇ ਵੀ ਜੋ ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੁੰਦੇ ਸੀਬੀਆਈ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਕੋਰਟ ਵਿੱਚ ਪੇਸ਼ ਵੀ ਕਰਦੀ ਆ ਤੇ 500 ਕਰੋੜ ਰੁਪਈਆ ਬਰਾਮਦ ਹੁੰਦਾ। ਤੇ ਜੇ ਗੱਲ ਕਰੀਏ ਬਾਈ 1.5 ਕਿਲੋ ਸੋਨਾ, ਤੇ ਕਈ ਸਵਾਲ ਖੜੇ ਹੁੰਦੇ ਆ। ਇੱਕ ਪਾਸੇ ਸੁਖਬੀਰ ਬਾਦਲ ਦਾ ਬਿਆਨ ਆਉਂਦਾ ਤੇ ਇੱਕ ਪਰਚਾ ਹੋਰ ਦਰਜ ਹੋ ਜਾਂਦਾ। ਤਿੰਨ ਵੱਡੀਆਂ ਖਬਰਾਂ ਸਾਂਝੀਆਂ ਕਰਦੇ ਹਾਂ, ਚੈਨਲ ਤੇ ਬਣੇ ਰਹੋ। ਪਹਿਲਾਂ ਵੀਡੀਓ ਸੁਣੋ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਲਓ ਜੀ, ਅੱਜ ਭਗਵੰਤ ਮਾਨ ਸਰਕਾਰ ਨੇ ਸੀਬੀਆਈ ਵੱਲੋਂ ਗ੍ਰਿਫਤਾਰ ਕੀਤੇ ਡੀਆਈਜੀ ਭੁੱਲਰ ਉੱਪਰ ਇੱਕ ਹੋਰ ਵੱਡਾ ਐਕਸ਼ਨ ਲੈ ਲਿਆ। ਹੁਣ ਭਗਵੰਤ ਮਾਨ ਸਰਕਾਰ ਨੇ ਕੀ ਐਕਸ਼ਨ ਲਿਆ ਤੇ ਕਿਉਂ ਐਕਸ਼ਨ ਲਿਆ, ਇਹਦੇ ਬਾਰੇ ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ, ਸੁਖਬੀਰ ਬਾਦਲ ਨੇ ਬਹੁਤ ਵੱਡੇ ਸਵਾਲ ਡੀਆਈਜੀ ਭੁੱਲਰ ਦੀ ਗ੍ਰਿਫਤਾਰੀ ਤੇ ਚੁੱਕੇ ਨੇ। ਸੁਖਬੀਰ ਬਾਦਲ ਨੇ ਕੀ ਕਹਿ ਦਿੱਤਾ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜੀ ਵੱਡੀ ਖਬਰ ਹੈ, ਡੀਆਈਜੀ ਭੁੱਲਰ ਦੇ ਉੱਪਰ ਇੱਕ ਹੋਰ ਵੱਡਾ ਕੇਸ ਦਰਜ ਹੋਣ ਦੀ ਜਾਣਕਾਰੀ ਮੀਡੀਆ 'ਚ ਆ ਰਹੀ ਹੈ। ਉਹ ਕਿਹੜਾ ਕੇਸ ਹੈ, ਇਹਦੇ ਤੇ ਵੀ ਤੁਹਾਨੂੰ ਜਾਣਕਾਰੀ ਦਿੰਨੇ ਆ। ਤੇ ਸਭ ਤੋਂ ਵੱਡਾ ਸਵਾਲ ਕਿ ਹੁਣ ਤੱਕ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਡੀਆਈਜੀ ਦੀ ਗ੍ਰਿਫਤਾਰੀ ਬਾਰੇ ਚੁੱਪੀ ਕਿਉਂ ਧਾਰ ਕੇ ਬੈਠੇ ਨੇ? ਕੋਈ ਵੱਡਾ ਬਿਆਨ ਕਿਉਂ ਨਹੀਂ ਦਿੱਤਾ? ਇਹਦੇ ਪਿੱਛੇ ਦੀ ਕਹਾਣੀ ਕੀ ਹੈ, ਉਹ ਵੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਹੁਣ ਸੀਬੀਆਈ ਵੱਲੋਂ ਭ੍ਰਿਸ਼ਟਾਚਾਰ ਦੇ ਦੋਸ਼ 'ਚ ਗ੍ਰਿਫਤਾਰ ਕੀਤੇ ਡੀਆਈਜੀ ਭੁੱਲਰ ਦੇ ਉੱਪਰ ਐਕਸ਼ਨ ਲਿਆ। ਔਰ ਐਕਸ਼ਨ ਕੀ ਲਿਆ ਕਿ ਉਸ ਨੂੰ ਅਹੁਦੇ ਤੋਂ ਸਸਪੈਂਡ ਕੀਤਾ ਗਿਆ ਹੈ, ਅਹੁਦੇ ਤੋਂ ਮੁਅੱਤਲ ਕੀਤਾ ਗਿਆ ਡੀਆਈਜੀ ਭੁੱਲਰ ਨੂੰ। ਪਿਛਲੇ ਦਿਨਾਂ ਤੋਂ ਜਦੋਂ ਸੀਬੀਆਈ ਨੇ ਉਸ ਨੂੰ 16 ਅਕਤੂਬਰ ਨੂੰ ਗ੍ਰਿਫਤਾਰ ਕੀਤਾ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਆਮ ਆਦਮੀ ਪਾਰਟੀ ਦੀ ਪੂਰੀ ਸਰਕਾਰ ਇਸ ਮਸਲੇ ਤੇ ਚੁੱਪੀ ਧਾਰ ਕੇ ਬੈਠੀ, ਪਰ ਅੱਜ ਸਸਪੈਂਡ ਕੀਤਾ ਗਿਆ। ਪਰ ਮੈਂ ਇੱਥੇ ਸਪਸ਼ਟ ਕਰ ਦਿਆਂ, ਮੀਡੀਆ ਕਹਿ ਰਿਹਾ ਸਾਰਾ ਵੀ ਐਕਸ਼ਨ ਵੱਡਾ ਲੈ ਲਿਆ, ਮੈਂ ਵੀ ਕਿਹਾ ਵੀ ਵੱਡਾ ਐਕਸ਼ਨ ਲੈ ਲਿਆ, ਪਰ ਮੈਨੂੰ ਲੱਗਦਾ ਇਹ ਮਰਦੀ ਨੇ ਅੱਕ ਚੱਬਿਆ। ਸ਼ਾਇਦ ਭਗਵੰਤ ਮਾਨ ਸਰਕਾਰ ਐਕਸ਼ਨ ਨਾ ਲੈਣਾ ਚਾਹੁੰਦੀ ਹੋਵੇ, ਕਿਉਂਕਿ ਹੁਣ ਤੱਕ ਉਹ ਬੋਲੇ ਕੁਝ ਨਹੀਂ, ਗ੍ਰਿਫਤਾਰੀ ਤੇ ਚੁੱਪ ਨੇ। ਇਹ ਵੀ ਨਹੀਂ ਕਿਹਾ ਵੀ ਅੱਛਾ, ਇੰਨਾ ਵੱਡਾ ਭ੍ਰਿਸ਼ਟਾਚਾਰ ਕਰ ਰਿਹਾ ਸੀ ਔਰ ਇੰਨੇ ਪੈਸੇ ਜੋੜ ਲਏ। ਕੋਈ ਇਸ ਤਰ੍ਹਾਂ ਦਾ ਡੀਆਈਜੀ ਭੁੱਲਰ ਦੀ ਇਸ ਚੀਜ਼ ਦੇ ਉੱਪਰ ਬਿਆਨ ਨਹੀਂ ਦਿੱਤਾ। ਪਰ ਹੁਣ ਜਿਹੜਾ ਇਹ ਐਕਸ਼ਨ ਹੈ, ਇਹ ਲੈਣਾ ਪੈਣਾ ਸੀ, ਇਹ ਲਏ ਬਿਨਾ ਸਰਨਾ ਨਹੀਂ ਸੀ, ਕਿਉਂਕਿ ਜਦੋਂ ਸੀਬੀਆਈ ਨੇ ਉਹਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਬੰਦ ਕਰ ਦਿੱਤਾ ਹੈ, ਤਾਂ ਫਿਰ ਹੁਣ ਭਗਵੰਤ ਮਾਨ ਸਰਕਾਰ ਨੂੰ ਉਹਨੂੰ ਜਿਹੜਾ ਸਸਪੈਂਡ ਕਰਨਾ ਹੀ ਪੈਣਾ ਸੀ, ਤਾਂ ਉਹਨਾਂ ਨੇ ਅੱਜ ਕਰ ਦਿੱਤਾ ਹੈ ਤੇ ਇਹਨੂੰ ਬਹੁਤ ਵੱਡੀ ਕਾਰਵਾਈ ਨਹੀਂ ਮੰਨਿਆ ਜਾ ਸਕਦਾ। ਮੈਂ ਵੀ ਪਹਿਲਾਂ ਕਿਹਾ, ਪਰ ਉਹ ਮੈਂ ਦੂਜੇ ਮੀਡੀਆ ਦੀ ਭਾਸ਼ਾ 'ਚ ਕਿਹਾ। ਹੁਣ ਅਗਲੀ ਗੱਲ, ਉਂਝ ਆਮ ਆਦਮੀ ਪਾਰਟੀ ਤੇ ਇਹ ਵੱਡੇ ਦੋਸ਼ ਵਿਰੋਧੀ ਪਾਰਟੀਆਂ ਵੱਲੋਂ ਲੱਗੇ ਨੇ ਕਿ ਡੀਆਈਜੀ ਭੁੱਲਰ ਜਿਹੜਾ ਸੀਬੀਆਈ ਨੇ ਫੜਿਆ, ਉਹ ਇਹਨਾਂ ਦਾ ਖਾਸ ਸੀ, ਉਹ ਸਰਕਾਰ ਦਾ ਲਾਡਲਾ ਸੀ, ਉਹਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਸੀ। ਭਗਵੰਤ ਮਾਨ ਸਰਕਾਰ ਦੀ ਨਜ਼ਰ 'ਚ ਉਹ ਬੜਾ ਇਮਾਨਦਾਰ, ਸੱਚਾ ਸੁੱਚਾ, ਸਾਊ ਤੇ ਵਧੀਆ ਬੰਦਾ ਸੀ। ਫਿਰ ਉਹਦੇ ਤੇ ਕਾਰਵਾਈ ਕਿਉਂ ਕਰਨੀ ਹੋਈ? ਪਰ ਹੁਣ ਕਰਨੀ ਪਈ, ਕਿਉਂਕਿ ਮਰਦੀ ਨੇ ਅੱਕ ਚੱਬਿਆ, ਉਹ ਗੱਲ ਬਣੀ ਹੈ। ਹੁਣ ਸੁਖਬੀਰ ਬਾਦਲ, ਅਕਾਲੀ ਦਲ ਦੇ ਜਿਹੜੇ ਟੁੱਟ ਚੁੱਕੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਦਾ ਵੀ ਵੱਡਾ ਬਿਆਨ ਇਸ ਮਾਮਲੇ ਤੇ ਆਇਆ। ਸੁਖਬੀਰ ਬਾਦਲ ਨੇ ਇਸ ਮਾਮਲੇ ਦੇ ਉੱਪਰ ਇੱਕ ਪੋਸਟ ਲਿਖ ਕੇ ਸੋਸ਼ਲ ਮੀਡੀਆ ਤੇ ਪਾਈ ਹੈ, ਜਿੱਥੇ ਉਸਨੇ ਇਹ ਕਿਹਾ ਵੀ ਇੰਨਾ ਲੰਬਾ ਟਾਈਮ ਫੜਿਆ ਨਹੀਂ ਗਿਆ, ਜਿੱਥੇ ਉਸਨੇ ਇਸ ਤਰ੍ਹਾਂ ਦੀ ਗੱਲ ਕੀਤੀ ਹੈ ਵੀ ਸਰਕਾਰਾਂ ਦੇ ਖਾਸ ਹੁੰਦੇ ਨੇ ਕੁਝ ਅਫਸਰ, ਉੱਥੇ ਸੁਖਬੀਰ ਬਾਦਲ ਨੇ ਇੱਕ ਵੱਡਾ ਸਵਾਲ ਜਿਹੜਾ ਚੁੱਕਿਆ ਕਿ ਸੀਬੀਆਈ ਨੇ ਇਸ ਪੁਲਿਸ ਅਫਸਰ ਨੂੰ ਗ੍ਰਿਫਤਾਰ ਕਰ ਲਿਆ, ਸੀਬੀਆਈ ਨੇ ਇਹ ਕਹਿਤਾ ਵੀ ਇੰਨਾ ਕੁਝ ਬਰਾਮਦ ਹੋਇਆ, ਪਰ ਇੱਕ ਦਿਨ ਦਾ ਰਿਮਾਂਡ ਵੀ ਸੀਬੀਆਈ ਨੇ ਕਿਉਂ ਨਹੀਂ ਮੰਗਿਆ? ਹੁਣ ਰਿਮਾਂਡ ਹੁੰਦਾ ਪੁੱਛਗਿੱਛ ਕਰਨ ਲਈ, ਸਾਰੀਆਂ ਚੀਜ਼ਾਂ ਕਢਵਾਉਣ ਲਈ, ਪਰ ਇਹ ਬਹੁਤ ਵੱਡਾ ਸਵਾਲ ਸੁਖਬੀਰ ਬਾਦਲ ਨੇ ਚੁੱਕਿਆ ਵੀ ਸੀਬੀਆਈ ਨੇ ਡੀਆਈਜੀ ਭੁੱਲਰ ਦਾ ਰਿਮਾਂਡ ਕਿਉਂ ਨਹੀਂ ਲਿਆ? ਇੱਥੋਂ ਤੱਕ ਵੀ ਜਾਣਕਾਰੀ ਆ ਰਹੀ ਕਿ ਰਿਮਾਂਡ ਮੰਗਿਆ ਹੀ ਨਹੀਂ ਸੀਬੀਆਈ ਨੇ। ਕਿਉਂ ਨਹੀਂ ਮੰਗਿਆ? ਇਹ ਕਹਾਣੀ ਕੀ ਹੈ? ਇਹ ਕਹਾਣੀ ਕਿੱਥੇ ਜਾ ਕੇ ਜੁੜਦੀ ਹੈ? ਇੱਥੇ ਥੋੜਾ ਜਿਹਾ ਆਪਣਾ ਮੱਥਾ ਠਣਕਾਓ ਤੇ ਸੋਚਣ ਲਾਓ, ਸੋਚ ਦੇ ਘੋੜੇ ਦੌੜਾਓ, ਥੋੜਾ ਜਿਹਾ ਪਤਾ ਲੱਗਣਾ ਸ਼ੁਰੂ ਹੋਊਗਾ ਵੀ ਇਹ ਕੀ ਚੱਕਰ ਹੈ। ਦੇਖੋ, ਨਿੱਕੇ ਨਿੱਕੇ ਇੱਥੇ ਕਿਸੇ ਕੋਲੋਂ ਦੋ ਚਾਰ ਮੋਬਾਈਲ ਚੋਰੀ ਦੇ ਮਿਲ ਜਾਣ ਤਾਂ ਵੀ ਪੁਲਿਸ ਰਿਮਾਂਡ ਲੈਂਦੀ ਹੈ। ਸੀਬੀਆਈ ਵੀ ਹਮੇਸ਼ਾ ਰਿਮਾਂਡ ਲੈ ਕੇ ਪੁੱਛਗਿੱਛ ਕਰਦੀ ਹੈ, ਪਰ ਇਸ ਅਫਸਰ ਦਾ ਰਿਮਾਂਡ ਨਹੀਂ ਲਿਆ। ਸੁਖਬੀਰ ਬਾਦਲ ਨੇ ਸਵਾਲ ਤਾਂ ਵਾਜਬ ਉਠਾਇਆ, ਪਰ ਸਵਾਲ ਨਾਲ ਦੀ ਨਾਲ ਸੁਖਬੀਰ ਬਾਦਲ ਹੋਰਾਂ ਨੂੰ ਵੀ ਹੈ, ਸ਼੍ਰੀਮਾਨ ਜੀ, ਆਪ ਜੀ ਦੀ ਸਰਕਾਰ ਦੇ ਵਿੱਚ ਵੀ ਇਹ ਵੱਡੇ ਅਹੁਦੇ ਤੇ ਰਿਹਾ ਡੀਆਈਜੀ ਭੁੱਲਰ, ਉਦੋਂ ਕੀ ਤੁਸੀਂ ਵੀ ਇਹਦੇ ਉੱਪਰ ਕੋਈ ਧਿਆਨ ਨਹੀਂ ਦਿੱਤਾ ਸੀ ਕਿ ਉਦੋਂ ਇਹ ਇਮਾਨਦਾਰ ਤੇ ਸੱਚਾ ਸੁੱਚਾ ਹੁੰਦਾ ਸੀ? ਇਹ ਹੁਣ ਤੁਸੀਂ ਜਾਣੋ। ਹੁਣ ਅਗਲੀ ਜਿਹੜੀ ਖਬਰ ਆ ਰਹੀ ਹੈ ਡੀਆਈਜੀ ਭੁੱਲਰ ਦੇ ਉੱਪਰ ਇੱਕ ਹੋਰ ਪਰਚਾ ਦਰਜ ਹੋਣ ਦੀ, ਉਹ ਖਬਰ ਮੀਡੀਆ 'ਚ ਆ ਰਹੀ ਹੈ ਕਿ ਲੁਧਿਆਣਾ ਦੇ ਸਮਰਾਲਾ 'ਚ ਡੀਆਈਜੀ ਤੇ ਇੱਕ ਹੋਰ ਪਰਚਾ ਦਰਜ ਹੋਇਆ।
ਉਹ ਪਰਚਾ ਇਸ ਮਾਮਲੇ 'ਚ ਹੈ ਕਿ ਇਹਨਾਂ ਦਾ ਇੱਕ ਫਾਰਮ ਹਾਊਸ ਹੈ ਉੱਥੇ ਪਿੰਡ ਬੌਂਦਲੀ ਦੇ ਵਿੱਚ, ਤੇ ਉਸ ਫਾਰਮ ਹਾਊਸ ਤੋਂ ਕਾਫੀ ਸਾਰੀਆਂ ਬੋਤਲਾਂ ਸ਼ਰਾਬ ਤੇ ਜਿੰਦਾ ਕਾਰਤੂਸ ਜਿਹੜੇ ਅਸਲੇ ਦੇ ਉਹ ਬਰਾਮਦ ਹੋਏ ਆ, ਤੇ ਉਸ ਮਾਮਲੇ ਦੇ ਵਿੱਚ ਡੀਆਈਜੀ ਤੇ ਇੱਕ ਹੋਰ ਪਰਚਾ ਹੋਇਆ ਦੱਸਿਆ ਜਾ ਰਿਹਾ। ਪਰ ਮੈਂ ਸਭ ਤੋਂ ਵੱਡੀ ਗੱਲ ਹੁਣ ਤੁਹਾਡੇ ਨਾਲ ਕਰਨੀ ਹੈ, ਜਿਹੜੀ ਮੈਂ ਸ਼ੁਰੂ 'ਚ ਕੀਤੀ ਸੀ, ਭਗਵੰਤ ਮਾਨ ਸਰਕਾਰ ਚੁੱਪ ਕਿਉਂ ਹੈ? ਭਗਵੰਤ ਮਾਨ ਸਾਹਿਬ ਚੁੱਪ ਕਿਉਂ ਨੇ? ਭਗਵੰਤ ਮਾਨ ਸਾਹਿਬ ਹੋਰਾਂ ਦੇ ਜਿੰਨੇ ਬੁਲਾਰੇ ਆ ਸਰਕਾਰ ਦੇ, ਮਲਵਿੰਦਰ ਕੰਗ ਸਾਹਿਬ, ਨੀਲ ਗਰਗ, ਬਲਤੇਜ ਪੰਨੂ ਸਾਹਿਬ, ਸਾਰੇ ਕਿਉਂ ਚੁੱਪ ਨੇ? ਕਿਉਂ ਨਹੀਂ ਬੋਲੇ? ਐਡੀ ਵੱਡੀ ਕਾਰਵਾਈ ਹੋਈ ਆ, ਬੋਲਣਾ ਚਾਹੀਦਾ ਸੀ। ਪਰ ਇਹ ਕੋਈ ਨਾ ਕੋਈ ਚੱਕਰ ਤਾਂ ਹੈ। ਔਰ ਜਿਹੜਾ ਪੰਜਾਬ ਦੇ ਰਾਜਪਾਲ, ਪੰਜਾਬ ਦੇ ਗਵਰਨਰ ਨੇ ਆਖਿਆ ਨਾ ਵੀ ਇੰਨੇ ਵੱਡੇ ਅਹੁਦੇ ਤੇ ਬੈਠੇ ਵਿਅਕਤੀ ਦੇ ਕੋਲੋਂ ਇੰਨੀ ਨਕਦੀ ਘਰੋਂ ਬਰਾਮਦ ਹੋਣੀ ਕਿ ਪੈਸੇ ਗਿਣਨ ਲਈ ਮਸ਼ੀਨਾਂ ਲਿਆਉਣੀਆਂ ਪਈਆਂ ਪੈਸੇ ਗਿਣਨ ਵਾਲੀਆਂ, ਤਾਂ ਰਾਜਪਾਲ ਦੀ ਇਹ ਗੱਲ ਠੀਕ ਹੈ ਵੀ ਇਹ ਕੋਈ ਸਧਾਰਨ ਗੱਲ ਨਹੀਂ। ਔਰ ਪੰਜਾਬ ਦੇ ਗਵਰਨਰ ਨੇ, ਰਾਜਪਾਲ ਨੇ ਜਿਹੜਾ ਇਸ਼ਾਰਾ ਕੀਤਾ ਨਾ ਬਈ ਫਿਰ ਸਾਡਾ ਪ੍ਰਸ਼ਾਸਨ, ਸਾਡੀ ਲੋਕਲ ਸਰਕਾਰ ਕਰ ਕੀ ਰਹੀ ਹੈ, ਜੇ ਇੰਨਾ ਵੱਡਾ ਮਾਮਲਾ ਵੀ ਹੁਣ ਤੱਕ ਟਰੇਸ ਨਹੀਂ ਕਰ ਸਕੇ ਜਾਂ ਲੁਕਿਆ ਕਿਵੇਂ ਰਹਿ ਗਿਆ। ਇਹ ਜਿਹੜੀ ਗੱਲ ਰਾਜਪਾਲ ਸਾਹਿਬ ਨੇ ਕੀਤੀ ਹੈ, ਇਹ ਆਪਣੇ ਆਪ ਦੇ ਵਿੱਚ ਸੋਚਣ ਵਾਲੀ ਗੱਲ ਹੈ। ਇਹੀ ਗੱਲ ਬਹੁਤ ਸਾਰੇ ਲੋਕ ਹੋਰ ਵੀ ਕਹਿ ਰਹੇ ਨੇ। ਮੰਨ ਲਓ ਸੀਬੀਆਈ ਐਕਸ਼ਨ ਨਾ ਕਰਦੀ ਡੀਆਈਜੀ ਤੇ, ਤਾਂ ਡੀਆਈਜੀ ਸਾਹਿਬ ਤਾਂ ਬੜੇ ਇਮਾਨਦਾਰ ਬੰਦੇ ਸੀ ਨਾ ਭਗਵੰਤ ਮਾਨ ਸਰਕਾਰ ਦੀ ਨਜ਼ਰ 'ਚ, ਉਹ ਤਾਂ ਫਿਰ ਆਪਣਾ ਕੰਮ ਕਰੀ ਜਾਂਦੇ ਸੀ। ਹੁਣ ਸਭ ਤੋਂ ਵੱਡਾ ਸਵਾਲ ਇਹ ਵੀ ਹੈ ਕਿ ਜਿਵੇਂ ਸੀਬੀਆਈ ਨੇ ਕੋਈ ਰਿਮਾਂਡ ਹੀ ਨਹੀਂ ਲਿਆ, ਤਾਂ ਲੋਕਾਂ ਨੂੰ ਤਾਂ ਇਹ ਲੱਗਦਾ ਸੀ ਵੀ ਜਿੰਨੇ ਕੇਸ ਹੁਣ ਤੱਕ ਨਿਪਟਾਏ ਨੇ ਇਸ ਸੀਨੀਅਰ ਪੁਲਿਸ ਅਫਸਰ ਨੇ, ਉਹਨਾਂ ਸਾਰੇ ਕੇਸਾਂ ਨੂੰ ਖੰਗਾਲਿਆ ਜਾਣਾ ਚਾਹੀਦਾ ਵੀ ਉਹ ਕੇਸਾਂ ਦੇ ਵਿੱਚ ਕੀ ਕੀਤਾ ਗਿਆ, ਕਿਉਂਕਿ ਜਿਹੜਾ ਬੰਦਾ ਇੱਕ ਕੇਸ ਦੇ ਵਿੱਚ ਐਦਾਂ 8 ਲੱਖ ਰਿਸ਼ਵਤ ਮੰਗ ਸਕਦਾ ਤੇ 5 ਲੱਖ ਲੈ ਸਕਦਾ, ਉਹ ਫਿਰ ਬਾਕੀ ਕੇਸਾਂ 'ਚ ਵੀ ਇੰਜ ਕਰ ਹੀ ਸਕਦਾ ਨਾ। ਤਾਂ ਫਿਰ ਬਾਕੀ ਜਿੰਨੇ ਕੇਸ ਉਹਨੇ ਪਿਛਲੇ ਟਾਈਮ 'ਚ ਨਿਪਟਾਏ ਨੇ, ਉਹਨਾਂ ਨੂੰ ਵੀ ਵਾਚਿਆ ਜਾਣਾ ਜ਼ਰੂਰੀ ਸੀ। ਸੀਬੀਆਈ ਤਾਂ ਆਟੋ ਵਾਲ ਕੱਢਣ ਲਈ ਜਾਣੀ ਜਾਂਦੀ ਹੈ, ਪਰ ਜਿਵੇਂ ਸੀਬੀਆਈ ਨੇ ਉਹਦਾ ਰਿਮਾਂਡ ਨਹੀਂ ਲਿਆ, ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲੀਆ ਨਿਸ਼ਾਨ ਖੜਾ ਹੋ ਗਿਆ। ਹੁਣ ਤੁਸੀਂ ਇਹ ਸਾਰੇ ਕੁਝ ਬਾਰੇ ਕੀ ਕਹੋਗੇ, ਤੁਸੀਂ ਲਿਖ ਦਿਓ ਕਮੈਂਟ। ਮੈਂ ਜਿਹੜੀ ਤੁਹਾਡੇ ਨਾਲ ਕੀਮਤੀ ਗੱਲ ਕਰਨੀ ਹੈ ਪਿਆਰਿਓ, ਇਹ ਮਤ ਸੋਚੋ ਵੀ ਫਲਾਣਿਆਂ ਦੀ ਸਰਕਾਰ ਹੁੰਦੀ ਤੇ ਢਿਮਕਿਆਂ ਦੀ ਸਰਕਾਰ ਹੁੰਦੀ ਤੇ ਫਿਰ ਇਹ ਨਹੀਂ ਸੀ ਹੋਣਾ। ਤੇ ਭ੍ਰਿਸ਼ਟਾਚਾਰ ਜਿਹੜਾ, ਇਹਦੇ ਬਾਰੇ ਤਿੰਨ ਚਾਰ ਤਰ੍ਹਾਂ ਦੇ ਵਿਚਾਰ ਲੋਕਾਂ 'ਚ। ਕੁਝ ਲੋਕ ਤਾਂ ਕਹਿੰਦੇ ਜੀ ਵੇਖੋ, ਇਹ ਤਾਂ ਇੰਡੀਆ ਦੇ ਵਿੱਚ ਤਾਂ ਇਹ ਚੱਲਦਾ ਹੀ ਆ, ਜਿਵੇਂ ਕਿ ਸਰਾਪ ਹੋਇਆ ਹੋਵੇ ਸਾਡੇ ਦੇਸ਼ ਨੂੰ। ਕੁਝ ਲੋਕ ਐ ਕਹਿੰਦੇ, ਵੇਖੋ ਜੀ, ਇਹ ਗਲਤੀ ਲੋਕਾਂ ਦੀ ਆ, ਫਿਰ ਲੋਕ ਫਿਰ ਰਿਸ਼ਵਤਾਂ ਦਿੰਦੇ ਨੇ ਨਾ। ਤੇ ਕੁਝ ਲੋਕ ਇਸ ਤਰ੍ਹਾਂ ਸੋਚਦੇ ਨੇ ਵੀ ਸ਼ਾਇਦ ਇਸ ਪਾਰਟੀ ਦੀ ਨਹੀਂ, ਉਸ ਪਾਰਟੀ ਦੀ ਸਰਕਾਰ ਹੁੰਦੀ ਤਾਂ ਫਿਰ ਸ਼ਾਇਦ ਇਹ ਕੁਝ ਨਾ ਹੁੰਦਾ। ਪਰ ਅਸਲੀਅਤ ਕੀ ਹੈ? ਅਸਲੀਅਤ ਹੈ ਮਿੱਤਰੋ ਕਿ ਭ੍ਰਿਸ਼ਟਾਚਾਰ, ਇਹਦੀ ਮਾਂ ਰਾਜਨੀਤਿਕ ਪ੍ਰਬੰਧ ਹੈ, ਸਿਸਟਮ ਹੈ। ਜਦੋਂ ਤੱਕ ਰਾਜਨੀਤਿਕ ਪ੍ਰਬੰਧ, ਜਦੋਂ ਤੱਕ ਸਿਸਟਮ ਚੇਂਜ ਨਹੀਂ ਹੁੰਦਾ, ਉਦੋਂ ਤੱਕ ਭ੍ਰਿਸ਼ਟਾਚਾਰ, ਬੇਈਮਾਨੀ, ਇਹਨੂੰ ਰੋਕਿਆ ਨਹੀਂ ਜਾ ਸਕਦਾ। ਕਿਉਂਕਿ ਸਾਡੇ ਦੇਸ਼ ਦੀਆਂ ਸਰਕਾਰਾਂ ਜਦ ਬਣਦੀਆਂ ਨੇ, ਜਿਹਨੂੰ ਕਿਹਾ ਜਾਂਦਾ ਕਿ ਲੋਕਤੰਤਰੀ ਤਰੀਕੇ ਨਾਲ ਬਣੀਆਂ, ਸਰਕਾਰਾਂ ਬਣਨ ਤੋਂ ਸ਼ੁਰੂ ਕਰ ਲਓ ਭ੍ਰਿਸ਼ਟਾਚਾਰ। ਜਦੋਂ ਇਹਨਾਂ ਸਾਰੇ ਅਫਸਰਾਂ ਨੂੰ ਪਤਾ ਵੀ ਜਿਹੜੀਆਂ ਸਰਕਾਰਾਂ ਸਾਡੇ ਉੱਪਰ ਬੈਠੀਆਂ ਨੇ, ਮੁੱਖ ਮੰਤਰੀ ਬਣੇ ਬੈਠੇ ਇੰਨੇ ਸਾਰੇ, ਹੋਰ ਸਰਕਾਰਾਂ, ਸੈਂਟਰ ਸਰਕਾਰ ਹੈ, ਤੇ ਉਹ ਹੀ ਗਲਤ ਤਰੀਕਿਆਂ ਨਾਲ ਬਣਦੀਆਂ ਨੇ, ਭ੍ਰਿਸ਼ਟਾਚਾਰੀ ਤਰੀਕਿਆਂ ਨਾਲ ਬਣਦੀਆਂ ਨੇ, ਤਾਂ ਫਿਰ ਇਹ ਅਫਸਰ ਵੀ ਬਿਲਕੁਲ ਇਹਨਾਂ ਨੂੰ ਕੋਈ ਵੱਡੀ ਗੱਲ ਨਹੀਂ ਲੱਗਦੀ ਭ੍ਰਿਸ਼ਟਾਚਾਰ ਕਰਨਾ। ਕਿਵੇਂ ਸਰਕਾਰਾਂ ਭ੍ਰਿਸ਼ਟਾਚਾਰ ਨਾਲ ਕਿਵੇਂ ਬਣਦੀਆਂ? ਜਦੋਂ ਵੋਟਾਂ ਪੈਂਦੀਆਂ ਨੇ, ਕੀ ਵੋਟਾਂ ਖਰੀਦਣ ਦੇ ਲਈ ਗਰੀਬ ਲੋਕ ਨੇ ਜਿਹੜੇ ਦੇਸ਼ ਦੇ 70-75% ਗਰੀਬ ਜਨਤਾ, ਉਹਨਾਂ ਦੀਆਂ ਵੋਟਾਂ ਖਰੀਦਣ ਦੀਆਂ ਕੋਸ਼ਿਸ਼ਾਂ ਨਹੀਂ ਕੀਤੀਆਂ ਜਾਂਦੀਆਂ? ਕੀ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਆਫਰਾਂ, ਅੰਦਰ ਖਾਤੇ ਕਈ ਤਰ੍ਹਾਂ ਦੇ ਲਾਲਚ ਮੌਕੇ ਤੇ ਨਹੀਂ ਦਿੱਤੇ ਜਾਂਦੇ? ਤੁਸੀਂ ਦੱਸ ਦਿਓ, ਜਿੰਨੇ ਪਿੰਡਾਂ ਸ਼ਹਿਰਾਂ 'ਚ ਲੋਕ ਰਹਿੰਦੇ ਹੋ, ਤੁਹਾਡੇ ਸਾਹਮਣੇ ਵੋਟਾਂ ਦੀ ਖਰੀਦੋ ਫਰੋਖਤ ਅੰਦਰ ਖਾਤੇ ਨਹੀਂ ਚੱਲਦੀ? ਕੀ ਵੋਟਾਂ ਦੇ ਵਿੱਚ ਜਿਹੜੇ ਸ਼ਰਾਬ ਪੀਂਦੇ ਨੇ ਉਹਨਾਂ ਨੂੰ ਸ਼ਰਾਬ ਦੀਆਂ ਪੇਟੀਆਂ ਵਰਤਾਉਣਾ, ਜਿਹੜੇ ਹੋਰ ਨਸ਼ੇ ਕਰਦੇ ਆ ਉਹਨਾਂ ਨੂੰ ਮਹੀਨਾ ਡੇਢ ਮਹੀਨਾ ਉਹ ਦੂਜੇ ਨਸ਼ਿਆਂ ਦੀ ਸਪਲਾਈ ਦੇ ਲੰਗਰ ਪਹੁੰਚਾਉਣੇ, ਕੀ ਇਹ ਨਹੀਂ ਚੱਲਦਾ? ਕੀ ਵੋਟਾਂ ਦੇ ਟਾਈਮ ਗੁੰਡਾਗਰਦੀ ਨਹੀਂ ਹੁੰਦੀ? ਧੱਕੇ ਨਾਲ ਵੋਟਾਂ ਨਹੀਂ ਪਵਾਈਆਂ ਜਾਂਦੀਆਂ? ਕੀ ਵੋਟਾਂ ਦੇ ਟਾਈਮ ਬੂਥ ਕੈਪਚਰਿੰਗ ਤੱਕ ਦੀਆਂ ਘਟਨਾਵਾਂ ਸਾਡੇ ਦੇਸ਼ 'ਚ ਨਹੀਂ ਹੁੰਦੀਆਂ ਰਹੀਆਂ? ਤਾਂ ਜਦੋਂ ਇਹਨਾਂ ਨੂੰ ਪਤਾ ਅਫਸਰਾਂ ਨੂੰ ਵੀ ਇਹ ਜਿਹੜੀਆਂ ਪਾਰਟੀਆਂ ਸਰਕਾਰਾਂ ਬਣਾਉਂਦੀਆਂ ਨੇ, ਇਹ ਵੱਡੇ ਕਾਰਪੋਰੇਟ ਘਰਾਣਿਆਂ ਤੋਂ ਮੋਟਾ ਪੈਸਾ ਯਾਨੀ ਕਿ ਚੋਣ ਫੰਡ ਲੈਂਦੀਆਂ ਨੇ ਤੇ ਉਸ ਚੋਣ ਫੰਡ ਦਾ ਪੈਸਾ ਅੰਦਰ ਖਾਤੇ ਫੂਕ ਕੇ ਤੇ ਵੋਟਰਾਂ ਨੂੰ ਆਪਣੇ ਵੱਲ ਖਿੱਚ ਕੇ ਗਲਤ ਤਰੀਕਿਆਂ ਨਾਲ ਤੇ ਸਰਕਾਰਾਂ ਬਣਦੀਆਂ ਨੇ, ਤਾਂ ਫਿਰ ਇਹ ਅਫਸਰ ਕਿਉਂ ਨਹੀਂ ਲੈਣਗੇ? ਫਿਰ ਅਫਸਰ ਵੀ ਲੈਣਗੇ। ਹੁਣ ਮੰਤਰੀ ਕਿਹੜੇ ਮੂੰਹ ਨਾਲ ਬੋਲਣ? ਜਿਹੜੇ ਆਮ ਆਦਮੀ ਪਾਰਟੀ ਸਰਕਾਰ ਦੇ ਐਮਐਲਏ, ਸਰਕਾਰ ਚੁੱਪ ਬੈਠੀ ਆ। ਦੋਸ਼ ਤਾਂ ਕੁਝ ਲੋਕ ਇਹ ਵੀ ਲਾਈ ਜਾਂਦੇ ਨੇ ਵੀ ਡੀਆਈਜੀ ਭੁੱਲਰ ਦੇ ਕੋਲ ਇਹਨਾਂ ਦੇ ਐਸੇ ਰਾਜ਼ ਹੋ ਸਕਦੇ ਨੇ ਜਿਹੜੇ ਖੁੱਲਣ ਦੇ ਡਰ ਤੋਂ ਆਮ ਆਦਮੀ ਪਾਰਟੀ ਸਾਰੀ ਸੁਸਰੀ ਵਾਂਗ ਚੁੱਪ ਹੈ।
ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ, ਉਹਨਾਂ ਦਾ ਇੱਕ ਬਿਆਨ ਜ਼ਰੂਰ ਆਇਆ ਡੀਆਈਜੀ ਭੁੱਲਰ ਦੀ ਗ੍ਰਿਫਤਾਰੀ ਨਾਲ, ਪਰ ਉਹ ਡੀਆਈਜੀ ਭੁੱਲਰ ਬਾਰੇ ਨਹੀਂ ਕੱਖ ਵੀ ਬੋਲੇ, ਗਲਤੀ ਨਾਲ ਵੀ। ਉਹ ਤਾਂ ਉਹਨਾਂ ਨੂੰ ਜਵਾਬ ਦੇਣਾ ਪੈ ਗਿਆ। ਪੱਤਰਕਾਰਾਂ ਨੇ ਪੁੱਛ ਲਿਆ ਬਈ ਅਮਨ ਅਰੋੜਾ ਜੀ, ਇਹ ਜਿਹੜਾ ਡੀਆਈਜੀ ਗ੍ਰਿਫਤਾਰ ਕੀਤਾ ਹੈ, ਇਹਦੇ ਬਾਰੇ ਕੀ ਕਹੋਗੇ? ਅਸਲ 'ਚ ਉਹ ਹੋਰ ਮੁੱਦੇ ਤੇ ਪੱਤਰਕਾਰਾਂ ਦੇ ਸਾਹਮਣੇ ਬੋਲ ਰਹੇ ਸੀ। ਅਚਾਨਕ ਇੱਕ ਪੱਤਰਕਾਰ ਨੇ ਸਵਾਲ ਠੋਕਤਾ, ਫਿਰ ਅਮਨ ਅਰੋੜਾ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ, ਉਹਨਾਂ ਨੂੰ ਜਵਾਬ ਦੇਣਾ ਪੈ ਗਿਆ। ਫਿਰ ਉਹਨਾਂ ਨੇ ਕੀ ਕਿਹਾ? ਕਹਿੰਦੇ ਜੀ, ਜਿਹਨੇ ਵੀ, ਜੋ ਵੀ, ਜਿੱਥੇ ਵੀ, ਜੋ ਵੀ ਕਿਤੇ ਭ੍ਰਿਸ਼ਟਾਚਾਰ ਕੀਤਾ, ਅਸੀਂ ਉਹ 'ਤੇ ਸਖਤ ਕਾਰਵਾਈ ਕਰਾਂਗੇ। ਆਮ ਆਦਮੀ ਪਾਰਟੀ ਵਾਲੇ ਭਰਾ ਗੁੱਸਾ ਨਾ ਕਰਿਓ ਵੀ ਰੀਸ ਲਾਉਂਦਾ, ਭਗਵੰਤ ਮਾਨ ਸਾਹਿਬ ਤਾਂ ਸਾਰਿਆਂ ਦੀ ਲਾਉਂਦੇ ਰੋਜ਼ ਹੀ। ਦੂਜੀਆਂ ਸਾਰੀਆਂ ਪਾਰਟੀ, ਪ੍ਰਤਾਪ ਬਾਜਵੇ ਤੋਂ ਲੈ ਕੇ ਤੇ ਸੁਖਬੀਰ ਬਾਦਲ ਤੱਕ, ਭਗਵੰਤ ਮਾਨ ਸਾਹਿਬ ਤਾਂ ਤੁਹਾਡੇ ਇੱਥੋਂ ਤੱਕ ਕਹਿੰਦੇ ਨੇ ਵੀ ਪਾਗਲਖਾਨੇ ਖੋਲ੍ਹਣੇ ਪੈਣੇ ਆ, ਮੈਨੂੰ ਕੱਲ੍ਹ ਕਹੀ ਜਾਂਦੇ ਸੀ ਇਹਨਾਂ ਨੂੰ ਬੰਦ ਕਰਨ ਲਈ ਦੂਜਿਆਂ ਨੂੰ। ਤਾਂ ਫਿਰ ਅਮਨ ਅਰੋੜਾ ਸਾਹਿਬ ਨੇ ਜਦ ਇਹ ਬਿਆਨ ਦਿੱਤਾ ਤਾਂ ਮੈਨੂੰ ਇੰਜ ਲੱਗਿਆ ਵੀ ਜਿਵੇਂ ਉਹ ਹੈਰਾਨ ਜਿਹੇ ਹੋ ਗਏ ਜਦੋਂ ਇੱਕਦਮ ਸਵਾਲ ਆਇਆ। ਗੋਲ ਮੋਲ ਬਿਆਨ ਦਿੱਤਾ ਨਾ ਡੀਆਈਜੀ ਦਾ ਉਹਨਾਂ ਨੇ, ਡੀਆਈਜੀ ਹਰਚਰਨ ਭੁੱਲਰ ਤਾਂ ਕਹਿਣਾ ਦੂਰ ਦੀ ਗੱਲ, ਡੀਆਈਜੀ ਸ਼ਬਦ ਵੀ ਉਹਨਾਂ ਨੇ ਮੂੰਹੋਂ ਨਹੀਂ ਕੱਢਿਆ। ਇਸ ਖਾਸ ਕੇਸ ਬਾਰੇ ਉਹਨਾਂ ਨੇ ਇੱਕ ਵੀ ਬਿਆਨ ਨਹੀਂ ਦਿੱਤਾ। ਗੋਲਮੋਲ ਸਟੇਟਮੈਂਟ ਸਾਰੀ ਵੀ ਜਿੰਨੇ ਵੀ, ਜੋ ਵੀ, ਜਿੱਥੇ ਵੀ ਕੀਤਾ, ਉਹ ਗਲਤ ਕੀਤਾ ਤੇ ਅਸੀਂ ਬਰਦਾਸ਼ਤ, ਐਦਾਂ ਦੀ ਗੱਲ ਉਹਨਾਂ ਨੇ ਕੀਤੀ ਜਿਹੜੀ ਕਿ ਬੜੀ ਹੈਰਾਨੀਜਨਕ, ਸਵਾਲੀਆ ਨਿਸ਼ਾਨਾਂ ਵਾਲੀ ਗੱਲ ਹੈ। ਆਖਰ ਕੀ ਚੱਕਰ ਹੈ? ਕੋਈ ਵੀ ਹੋਰ ਬੰਦਾ ਫੜਿਆ ਤਾਂ ਸੁਖਪਾਲ ਖਹਿਰੇ ਨੂੰ ਵੀ ਵਿਜੀਲੈਂਸ ਨੇ ਸੀ। ਉਦੋਂ ਤਾਂ ਆਮ ਆਦਮੀ ਪਾਰਟੀ ਪ੍ਰੈਸ ਕਾਨਫਰੰਸਾਂ ਕਰਦੀ ਸੀ, ਉਹ ਤਾਂ ਸੀਐਮ ਸਾਹਿਬ ਤੋਂ ਲੈ ਕੇ ਥੱਲੇ ਤੋਂ ਉੱਤੋਂ ਤੱਕ ਬੋਲੀ ਜਾਂਦੇ ਸੀ ਸਾਰੇ। ਉਹ ਮਜੀਠੀਆ ਫੜਿਆ, ਮੈਂ ਨਹੀਂ ਕਹਿੰਦਾ ਵੀ ਗਲਤ ਫੜੇ ਉਹ, ਉਹ ਗਲਤ ਸੀ ਤਾਂ ਕਾਰਵਾਈ ਠੋਕ ਕੇ ਕਰਨੀ ਚਾਹੀਦੀ ਉਹਨਾਂ ਤੇ ਵੀ। ਪਰ ਮੈਂ ਕਹਿੰਦਾ ਇਹਦੇ ਵਾਰੀ ਚੁੱਪ ਕਿਉਂ ਤੇ ਉਹਨਾਂ ਵਾਰੀ ਐਡੇ ਐਡੇ ਭਾਸ਼ਣ ਕਿਉਂ? ਆਖਰ ਕੋਈ ਚੱਕਰ ਤਾਂ ਹੈ, ਹੈ ਕੁਛ, ਨਹੀਂ ਤਾਂ ਐ ਨਹੀਂ ਸਰਕਾਰਾਂ ਚੁੱਪ ਵੱਟ ਜਾਂਦੀਆਂ। ਹੁਣ ਜਿਹੜਾ ਸਸਪੈਂਡ ਕੀਤਾ, ਜਿਹੜਾ ਮੁਅੱਤਲ ਕੀਤਾ, ਉਹ ਤਾਂ ਕਰਨਾ ਪੈਣਾ ਸੀ। ਮਰਦੀ ਕੀ ਨਾ ਕਰਦੀ ਤੇ ਮਰਦੀ ਨੇ ਅੱਕ ਚੱਬਿਆ, ਉਹ ਤਾਂ ਉਹ ਹਾਲਾਤ ਬਣੇ ਨੇ। ਸੋ ਵੇਖੋ ਭਰਾਓ, ਜੇ ਤੁਸੀਂ ਚਾਹੁੰਦੇ ਆ ਕਿ ਭਾਰਤ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਹੋਵੇ ਤਾਂ ਇਹਦੇ ਲਈ ਆਪਾਂ ਨੂੰ ਚੇਤਨ ਜਾਗਰੂਕ ਹੋਣਾ ਪੈਣਾ। ਭ੍ਰਿਸ਼ਟਾਚਾਰ ਦੀ ਅਸਲ ਮਾਂ ਕੀ ਹੈ, ਜੜ੍ਹ ਕੀ ਹੈ, ਇਹ ਸ਼ੁਰੂ ਕਿੱਥੋਂ ਹੁੰਦਾ, ਉਹ ਉੱਥੋਂ ਤੱਕ ਸੋਚਣਾ ਪੈਣਾ। ਵਰਨਾ ਇਹ ਜਿਹੜੇ ਥੱਲੇ ਵਾਲੇ ਅਫਸਰ ਨੇ, ਇਹ ਤਾਂ ਪੈਸੇ ਲੈਣਗੇ ਜਦੋਂ ਇਹਨਾਂ ਨੂੰ ਪਤਾ ਵੀ ਜਿਹੜੀਆਂ ਪਾਰਟੀਆਂ ਰਾਜ ਕਰ ਰਹੀਆਂ, ਇਹ ਤਾਂ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਤੋਂ ਸਿੱਧੇ ਰੂਪ 'ਚ ਸੈਂਕੜੇ ਕਰੋੜ ਲੈਂਦੀਆਂ, ਜਿਹਨੂੰ ਇਲੈਕਸ਼ਨ ਬੌਂਡ, ਚੋਣ ਫੰਡ ਕਹਿੰਦੇ ਨੇ, ਤੇ ਫਿਰ ਉਹ ਨਹੀਂ ਭ੍ਰਿਸ਼ਟਾਚਾਰ?
ਹਾਂਜੀ, ਡੀਆਈਜੀ ਭੁੱਲਰ ਤੇ ਇੱਕ ਐਕਸ਼ਨ ਹੋ ਜਾਂਦਾ, ਖਬਰ ਤੁਸੀਂ ਸਾਰੀ ਸੁਣੀ ਲਈ ਆ ਬਈ। ਤੇ ਪਰ ਇੱਕ ਪਾਸੇ ਸੁਖਬੀਰ ਬਾਦਲ ਦੇ ਵੀ ਬਿਆਨ ਖੜੇ ਹੋ ਜਾਂਦੇ ਆ। ਹੁਣ ਇਸ ਮਾਮਲੇ ਨੂੰ ਲੈ ਕੇ ਤੁਹਾਡਾ ਕੀ ਕਹਿਣਾ, ਆਪਣੇ ਕਮੈਂਟ ਦੇ ਵਿੱਚ ਵਿਚਾਰ ਤੁਸੀਂ ਵੀ ਜ਼ਰੂਰ ਰੱਖੋ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।